ਫਿਲੌਰ ਗੁਰਾਇਆ ਵਿਚਕਾਰ ਪਿੰਡ ਭੱਟੀਆਂ ਨੇੜੇ ਸਿਕਸ ਲੇਨ ਤੇ ਇੱਕ ਸੀਮੈਂਟ ਬਜਰੀ ਰਲਾਉਣ ਵਾਲਾ ਵਾਹਨ ਖੜਾ ਸੀ ਤਾਂ ਪਿੱਛੋਂ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਵਿਅਕਤੀ ਆ ਰਹੇ ਸੀ, ਜੋ ਖੜੇ ਵਾਹਨ ਵਿੱਚ ਜ਼ੋਰ ਨਾਲ ਵੱਜੇ। ਦੋਵੇਂ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਮੌਕੇ ਤੇ ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਅਤੇ ਸਰਬਜੀਤ ਸਿੰਘ ਸਾਥੀਆਂ ਨਾਲ ਪਹੁੰਚੇ ਅਤੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਫਿਲੌਰ ਪਹੁੰਚਾਇਆ। ਇੱਕ ਜ਼ਖਮੀ ਦੀ ਹਾਲਤ ਗੰਭੀਰ ਹੋਣ ਕਾਰਨ ਜਲੰਧਰ ਰੈਫਰ ਕਰ ਦਿੱਤਾ। ਵਾਹਨ ਨੂੰ ਫਿਲੌਰ ਥਾਣੇ ਭੇਜ ਦਿੱਤਾ। ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
Double five double eight ਆਪ ਆਪ ਜ਼ਿਆਦਾ ਅਠਾਨਵੇਂ ਇਕਵੰਜਾ ਚਾਲੀ ਚਾਰ ਛਿਆਸੀ।
ਤੇ ਵੈਸੇ ਅੰਦਰ ਸੀਗੇ ਤੇ ਅਸੀਂ ਆਣ ਕੇ ਦੇਖਿਆ ਤੇ ਇੱਥੇ ਐਕਸੀਡੈਂਟ ਹੋਇਆ ਪਿਆ ਸੀ। ਟੀਐਮ ਗੱਡੀ ਸੀਗੀ।
ਅੱਛਾ।
ਟਾਟਾ ਇੱਧਰ ਬਾਹਰਲੇ ਪਾਸੇ ਖੜੀ ਸੀ ਸਾਈਡ ਤੇ, ਇਧਰੋਂ ਨਾਲ ਦੀ ਟਿੱਪਰ ਲੰਘਦੇ ਸੀ, ਬੱਸਾਂ ਲੰਘਦੀਆਂ ਸੀ ਭਾਜੀ।
ਹਾਂ ਹਾਂ।
ਬੱਸਾਂ ਲੰਘਦੀਆਂ ਸੀ, ਟਿੱਪਰ ਲੰਘਦੇ ਸੀਗੇ। ਬਹੁਤ ਵਧੀਆ। ਇਹ ਮੋਟਰਸਾਈਕਲ ਵਾਲੇ ਆਏ, ਇਹਨਾਂ ਨੇ ਪਤਾ ਨਹੀਂ ਧਿਆਨ ਨਹੀਂ ਕੀਤਾ ਗੱਡੀ ਵੱਲ ਜਾਂ ਇੱਧਰ ਉੱਧਰ ਦੇਖਦੇ ਹੋਣਗੇ।
ਕਿੰਨੇ ਜਣੇ ਸੀ? ਦੋ ਜਣੇ?
ਦੋ ਜਣੇ ਸੀਗੇ ਭਾਜੀ।
ਅੱਛਾ।
ਤਾਂ ਅਸੀਂ ਜ- ਹਾਂ, ਪਿੱਛੋਂ ਲਿਆ ਕੇ ਇਹਨਾਂ ਨੇ ਮਾਰਿਆ।
ਪਿੱਛੋਂ ਲਿਆ ਕੇ ਫੇਰ?
ਗੱਡੀ ਖੜੀ 'ਚ। ਅਸੀਂ ਤਾਂ ਅੰਦਰ ਕੰਮ ਕਰਦੇ ਸੀ, ਜਦੋਂ ਆਣ ਕੇ ਬਾਹਰ ਦੇਖਿਆ ਤੇ ਇਹ ਬੰਦੇ ਇੱਥੇ ਗੱਡੀ ਦੇ ਨਾਲ ਡਿੱਗੇ ਹੋਏ ਸੀ।
ਹਾਂ ਹਾਂ।
ਆਣ ਕੇ ਚੱਕੇ ਤੇ ਬੈਠੇ।
ਹਾਂ।
ਚਲੋ ਇਹਨਾਂ ਨੂੰ ਪਾਣੀ ਧਾਣੀ ਪਿਲਾਇਆ।
ਹਾਂਜੀ।
ਮੁੜ ਕੇ ਸੜਕ ਸੁਰੱਖਿਆ ਫੋਰਸ ਦੇ ਆ ਗਏ ਅਧਿਕਾਰੀ?
ਹਾਂਜੀ, ਪੁਲਿਸ ਆ ਗਈ ਸੀ।
ਹਾਂ।
ਭਾਜੀ, ਉਹ ਲੈ ਗਈ ਦੋਨਾਂ ਬੰਦਿਆਂ ਨੂੰ।
ਅੱਛਾ, ਕੀ ਗਲਤੀ ਇਹਨਾਂ ਦੀ ਜਿਹੜੇ ਆ ਮੋਟਰਸਾਈਕਲ ਵਾਲਿਆਂ ਦੀ ਆ?
ਆਪਣੇ ਨਾਲ। ਮੋਟਰਸਾਈਕਲ ਵਾਲਿਆਂ ਦੀ ਭਾਜੀ ਗਲਤੀ ਆ ਜੀ, ਗੱਡੀ ਤੇ ਸਾਈਡ ਤੇ ਖੜੀ ਸੀ ਆਪਣੀ ਤੇ ਜੀ। ਹਾਂਜੀ।
ਸਾਨੂੰ ਐਮਡੀਟੀ ਐਪ ਰਾਹੀਂ ਮੈਸੇਜ ਆਇਆ ਸੀਗਾ ਜੀ, ਇਹ ਕੋਈ ਭੱਟੀਆਂ ਪਿੰਡ ਦੇ ਲਾਗੇ ਇੱਥੇ ਇੱਕ ਸਾਈਡ ਤੇ ਕੰਸਟਰਕਸ਼ਨ ਹੋ ਰਹੀ ਆ, ਉੱਥੇ ਮਿਕਸ ਕ੍ਰੈਸ਼ਰ ਦਾ ਜਿਹੜਾ ਟਰੱਕ ਸੀਗਾ ਉਹ ਖੜਾ ਸੀਗਾ ਸਰਵਿਸ ਲੇਨ ਤੇ। ਇਹ ਗੁਰਾਇਆ ਸਾਈਡ ਤੋਂ ਇਹ ਦੋ ਮੋਟਰਸਾਈਕਲ ਸਵਾਰ ਵਿਅਕਤੀ ਆਏ ਆ ਜੀ ਸਰਵਿਸ ਲੇਨ ਤੇ ਹੀ। ਉਹਨਾਂ ਨੇ ਬਿਨਾਂ ਦੇਖੇ ਟਰੱਕ ਦੇ ਥੱਲੇ ਮੋਟਰਸਾਈਕਲ ਵਾੜਤਾ, ਜਿਹਦੇ ਵਿੱਚ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਅਸੀਂ ਆਪਣੀ ਸਰਕਾਰੀ ਗੱਡੀ ਰਾਹੀਂ ਸਿਵਲ ਹਸਪਤਾਲ ਫਿਲੌਰ ਦਾਖਲ ਕਰਵਾ ਦਿੱਤਾ, ਜਿੱਥੇ ਡਾਕਟਰ ਸਾਹਿਬ ਦੱਸ ਰਹੇ ਸੀ ਕਿ ਵੀ ਇੱਕ ਦੀ ਹਾਲਤ ਜ਼ਿਆਦਾ ਗੰਭੀਰ ਹੈ, ਜਿਹਨੂੰ ਰੈਫਰ ਕਰਨਾ ਪੈਣਾ, ਸ਼ਾਇਦ ਉਹਨੂੰ ਰੈਫਰ ਵੀ ਕਰ ਦਿੱਤਾ ਹੋਵੇਗਾ। ਤੇ ਇਸ ਸੰਬੰਧੀ ਥਾਣਾ ਫਿਲੌਰ ਤੋਂ ਡਿਊਟੀ ਅਫਸਰ ਏਐਸਆਈ ਜਸਵਿੰਦਰ ਸਿੰਘ ਨੂੰ ਵੀ ਨੋਟ ਕਰਵਾ ਦਿੱਤਾ ਗਿਆ ਹੈ ਤੇ ਟਰੱਕ ਨੂੰ ਤੇ ਜਿਹੜਾ ਟਰੱਕ ਡਰਾਈਵਰ ਆ ਉਹ ਕਬਜ਼ੇ 'ਚ ਆ, ਉਹ ਮ, ਜਸਵਿੰਦਰ ਸਿੰਘ ਜੀ ਦੇ ਹਵਾਲੇ ਕਰਾਂਗੇ ਜੀ।
ਕੀ ਲੱਗਦਾ ਕਿੱਧਰੋਂ, ਕੀ ਨਾ ਪਤਾ ਕਿੱਥੇ ਦੇ, ਕਿੱਦਾਂ ਦੇ ਬੰਦੇ ਆ, ਕਿੱਥੇ ਦੇ ਰਹਿਣ ਵਾਲੇ ਆ?
ਇਹ ਉਹਨਾਂ ਨੇ ਕੋਈ ਆਪਣੇ ਅ, ਪੱਕੇ ਨਾਂ ਤਾਂ ਨਹੀਂ ਦੱਸੇ। ਉਹ ਆਪਣਾ ਨਾਂ ਬੈਲੀ ਦੱਸ ਰਿਹਾ ਸੀਗਾ, ਇੱਕ ਬੰਦਾ ਬੈਲੀ ਦੱਸ ਰਿਹਾ ਸੀ, ਇੱਕ ਦਾ ਨਾਂ ਰਾਣਾ ਦੱਸ ਰਿਹਾ ਸੀਗਾ, ਮੰਨ ਲਓ ਕੱਚੇ ਨਾਂ ਦੱਸ ਰਹੇ ਸੀਗੇ।
ਕੱਚੇ ਨਾਂ, ਪ੍ਰੋਪਰ ਨਾਂ ਨਹੀਂ ਪਤਾ ਹਜੇ।
ਫਿਲਹਾਲ ਪ੍ਰੋਪਰ ਨਾਂ ਨਹੀਂ ਪਤਾ। ਬੇਸਿਕਲੀ ਇਹ ਅ, ਕਪੂਰਥਲੇ ਤੋਂ ਰਹਿਣ ਵਾਲੇ ਆ, ਜੋ ਕਿ ਅ, ਜੋਗੀ ਦਾ ਜੋਗ ਜੋਗੀ ਜਿਹੜੇ ਨੇ ਜੋਗੀ ਟਾਈਪ ਦੇ ਆ, ਹਾਂਜੀ, ਬੰਦੇ ਆ ਜੀ।
ਜੋਗੀ ਜਿਹੜੇ ਟਾਈਪ ਦੇ ਆ।
ਤੇ ਉਹ
ਹਾਲਾਤ ਕਿੱਦਾਂ ਦੇ? ਰੈਫਰ ਕਰਨਾ ਪਿਆ ਜ਼ਿਆਦਾ ਸੀਰੀਅਸ?
ਹਾਲਾਤ ਜ਼ਿਆਦਾ ਗੰਭੀਰ ਹੈ ਜੀ, ਉਹਨਾਂ ਦੇ ਸੱਟਾਂ ਜ਼ਿਆਦਾ ਲੱਗੀਆਂ ਆ, ਜਿਸ ਕਰਕੇ ਉਹਨਾਂ ਨੇ ਮੇਬੀ ਆਪ ਹੀ ਮੰਨਦੇ ਆ ਵੀ ਅਸੀਂ ਦੇਖਿਆ ਨਹੀਂ, ਟਰੱਕ ਨਹੀਂ ਦੇਖਿਆ ਵੀ ਅੱਗੇ ਟਰੱਕ ਸਾਈਡ ਤੇ ਖੜਾ ਆ, ਵਿੱਚ ਪਿੱਛੇ ਥੱਲੇ ਮੋਟਰਸਾਈਕਲ ਵੱਜ ਗਿਆ ਜੀ, ਜਿਹਦੇ ਵਿੱਚ ਮੋਟਰਸਾਈਕਲ ਵੀ ਨੁਕਸਾਨਿਆ ਗਿਆ ਤੇ ਦੋਨੇ ਵਿਅਕਤੀ ਵੀ ਜ਼ਿਆਦਾ ਗੰਭੀਰ ਜ਼ਖਮੀ ਹੋ ਗਏ।